ਇਹ ਸੀਨ ਇੱਕ ਬਹੁਤ ਵੱਡੀ ਪੋਲ ਖੋਲਦਾ ਹੈ ਤੇ ਬਹੁਤ ਵੱਡਾ ਕੌੜਾ ਸੱਚ ਬਿਆਨ ਕਰਦਾ ਹੈ। ਤੁਹਾਨੂੰ ਪਤਾ ਹੈ ਕਿ ਅੱਜ ਮਜ਼ਦੂਰ ਦਿਹਾੜਾ, ਅੱਜ ਮਜ਼ਦੂਰ ਦਿਵਸ ਹੈ, ਸਾਰੇ ਸਰਕਾਰੀ ਦਫ਼ਤਰਾਂ 'ਚ ਅਫਸਰਾਂ ਨੂੰ ਛੁੱਟੀਆਂ ਨੇ, ਤੇ ਤੁਸੀਂ ਅੱਜ ਛੁੱਟੀ ਕਿਉਂ ਨਹੀਂ ਕੀਤੀ?
ਉਹਨਾਂ ਦੇ ਖਾਤਿਆਂ 'ਚ ਪੈਸੇ ਆ ਜਿਹੜੇ, ਸਾਨੂੰ ਕਿਹਨੇ ਦੇਣੇ ਆ? ਅਸੀਂ ਤਾਂ ਦਿਹਾੜੀ ਲਾਵਾਂਗੇ ਤਾਂ ਪੱਕਾ ਪਰਾਂ ਸਿੱਧੀ ਆ, ਨਹੀਂ ਤਾਂ ਮੂਧੀ ਆ।
ਮਿੱਤਰੋ, ਅੱਜ ਮਜ਼ਦੂਰ ਦਿਵਸ ਹੈ ਤੇ ਮਜ਼ਦੂਰ ਦਿਵਸ ਕਰਕੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਅਫਸਰਾਂ ਕਰਮਚਾਰੀਆਂ ਨੂੰ ਛੁੱਟੀ ਹੈ, ਸਾਰੇ ਦਫ਼ਤਰ ਬੰਦ ਨੇ, ਉਹਨਾਂ ਨੂੰ ਤਨਖਾਹ ਵੀ ਮਿਲ ਜਾਣੀ ਹੈ ਤੇ ਛੁੱਟੀ ਵੀ ਮਿਲੀ ਹੈ। ਤੇ ਇਹ ਜਿਹੜੇ ਮਜ਼ਦੂਰ ਨੇ, ਇਹ ਮਜ਼ਦੂਰ ਦਿਵਸ ਵਾਲੇ ਦਿਨ ਵੀ ਦਿਹਾੜੀ ਆਏ ਨੇ। ਤੇ ਅੱਜ ਮਜ਼ਦੂਰ ਦਿਹਾੜਾ, ਤੁਸੀਂ ਛੁੱਟੀ ਕਿਉਂ ਨਹੀਂ ਕੀਤੀ?
ਬਹੁਤ। ਸਾਡੀ ਤਵਾ ਨਹੀਂ ਚੱਲਦਾ ਪੂਰਾ, ਅੱਗ ਨਹੀਂ ਮੱਚਦੀ ਚੁੱਲ੍ਹੇ 'ਚ, ਕੀ ਕਰਗੇ ਹੁਣ? ਅੱਗ ਨਹੀਂ ਮੱਚਦੀ ਚੁੱਲ੍ਹੇ 'ਚ।
ਪਰ ਸਾਰੇ ਮੁਲਾਜ਼ਮਾਂ ਨੂੰ, ਅਫਸਰਾਂ ਨੂੰ ਤਾਂ ਛੁੱਟੀ ਅੱਜ।
ਅਸੀਂ ਤਾਂ ਨਹੀਂ ਛੁੱਟੀ ਕਰਦੇ, ਸਾਨੂੰ ਪਤਾ ਸਾਡੇ ਜਵਾਕ ਘਰੇ ਭੁੱਖੇ ਮਰਨਗੇ, ਉਹਨਾਂ ਵਾਸਤੇ ਲਿਜਾਵਾਂਗੇ ਥੋੜਾ ਘਣਾ ਕੁਛ, ਕੁਛ ਆਪ ਖਾਵਾਂਗੇ, ਕੁਛ ਉਹਨਾਂ ਨੂੰ ਲਿਜਾਵਾਂਗੇ।
ਚੌਂਕ ਦੇ ਵਿੱਚ ਆ ਕੇ ਬੈਠੇ ਨੇ, ਜਿਵੇਂ ਪਸ਼ੂਆਂ ਦੀਆਂ ਮੰਡੀਆਂ ਲੱਗਦੀਆਂ ਸੀ, ਟਰੈਕਟਰਾਂ ਦੀਆਂ ਮੰਡੀਆਂ ਲੱਗਦੀਆਂ ਨੇ, ਐਵੇਂ ਕੁਝ ਸਾਲਾਂ ਤੋਂ ਚੌਂਕਾਂ ਦੇ ਵਿੱਚ ਵਿਕਣ ਦੇ ਲਈ ਮਜ਼ਦੂਰ ਆਉਂਦੇ ਨੇ। ਇਸ ਸੀਨ ਦੀ ਵੀਡੀਓ ਨੂੰ ਨਾ ਲੋਕਾਂ ਨੇ ਦੇਖਣਾ ਤੇ ਨਾ ਬਹੁਤ ਸਾਰੇ ਲੋਕਾਂ ਨੇ ਸ਼ੇਅਰ ਕਰਨਾ, ਕਿਉਂਕਿ ਇਹ ਅੱਜ ਗਰੀਬਾਂ ਦੀ ਵੀਡੀਓ ਹੈ, ਮਜ਼ਦੂਰਾਂ ਦੀ ਵੀਡੀਓ ਹੈ ਤੇ ਮਜ਼ਦੂਰਾਂ ਦਾ ਦੁੱਖ ਹੈ।
ਬੇਹੀਆਂ ਰੋਟੀਆਂ ਅਸੀਂ ਲੈ ਕੇ ਆਏ ਆਹ, ਜਮਾਂ ਬੇਹੀਆਂ ਰੋਟੀਆਂ ਦੇਖ ਸਕਦੇ ਤੁਸੀਂ, ਠੀਕ ਹੈ? ਜੇ ਇਹ 'ਚ ਕੋਈ ਸ਼ੱਕ ਹੋਵੇ ਤਾਂ ਮੈਨੂੰ ਦੱਸੋ।
ਇੱਧਰ ਮੂੰਹ ਕਰੋ ਜੀ।
ਹਾਂ ਹਾਂ, ਬੇਹੀਆਂ ਰੋਟੀਆਂ ਲੈ ਕੇ ਅਸੀਂ ਆਏ ਹਾਂ, ਠੀਕ ਹੈ? ਤੇ ਦੱਸੋ ਕਰਾਂਗੇ ਅਸੀਂ ਕੀ ਇਹਦੇ ਇਹਦੇ ਨਾਲ, ਕੀ ਕੰਮ ਕਰ ਲਾਂਗੇ ਅਸੀਂ?
ਜਿਹੜੇ ਦਿਹਾੜੀ ਲੱਗਣ ਲਈ ਆਉਂਦੇ ਨੇ, ਅੱਧੇ ਜਣੇ ਵਿਚਾਰੇ ਇੱਥੇ ਹੀ ਰੋਟੀ ਖਾ ਕੇ ਮੁੜ ਜਾਂਦੇ ਨੇ, ਦਿਹਾੜੀ ਵੀ ਨਹੀਂ ਮਿਲਦੀ। ਸੋ ਸਭ ਤੋਂ ਵੱਡਾ ਸਵਾਲ ਕਿ ਇਹ ਮਜ਼ਦੂਰ ਅੱਜ ਮਜ਼ਦੂਰ ਦਿਵਸ ਦੀ ਛੁੱਟੀ ਵਾਲੇ ਦਿਨ ਵੀ ਦਿਹਾੜੀ ਲਈ ਕਿਉਂ ਆਏ ਨੇ? ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਬਾਪੂ ਜੀ, ਇੱਥੇ ਕਿਉਂ ਬੈਠੇ ਹੋ ਤੁਸੀਂ ਆ ਕੇ?
ਇੱਥੇ ਬੈਠੇ ਆਂ, ਭੁੱਖੇ ਬੈਠੇ ਆ।
ਕਾਹਦੇ ਵਾਸਤੇ ਆਏ ਹੋ?
ਦਿਹਾੜੀ ਮਿਲੂਗੀ ਤਾਂ ਫੇਰ ਹੀ ਰੋਟੀ ਪੱਕਣੀ ਸਾਡੀ, ਨਹੀਂ ਤਾਂ ਬੰਦ ਆ।
ਜੀ ਸਾਡਾ ਵੀ ਕਰਦਾ, ਜਿਵੇਂ ਹੁਣ ਬਈਆਂ ਰੋਟੀਆਂ ਸਾਡੇ ਆ, ਮੇਰੇ ਕੋਲੇ ਵੀ ਆ, ਤਾਂ ਬਾਈ ਨੇ ਵਿਖਾਈਆਂ, ਮੈਂ ਵੀ ਖਵਾਈਆਂ ਨਹੀਂ, ਮੇਰੀਆਂ ਮਿਰਚ ਦੇ ਨਾਲ ਬੱਧੀਆਂ ਵੀਆਂ। ਜੀ ਸਾਡਾ ਵੀ ਕਰਦਾ ਅਸੀਂ ਵੀ ਚੰਗੀ ਰੋਟੀ ਖਾਈਏ, ਚੰਗਾ ਸਾਡਾ ਧੀ ਪੁੱਤ ਨੌਕਰੀ ਤੇ ਲੱਗਾ ਹੋਵੇ, ਸਾਨੂੰ ਵੀ ਕੋਈ ਚਾਰ ਪੈਸੇ, ਸਾਨੂੰ ਵੀ ਸੁੱਖ ਮਿਲੇ ਕਿਸੇ ਪਾਸੋਂ। ਸਾਨੂੰ ਤਾਂ ਸੁੱਖ ਹੀ ਨਹੀਂ ਗਾ, ਅਸੀਂ ਤਾਂ ਨਰਕਾਂ ਦੇ ਵਿੱਚ ਆ, ਬੱਚੇ ਤਾਂ ਸਾਡੇ ਵਿਹਲੇ ਫਿਰਦੇ ਆ, ਅਸੀਂ ਤਾਂ ਵਿਹਲੇ ਫਿਰਦੇ। ਸਾਨੂੰ ਮਤਲਬ ਕੋਈ ਸਰਕਾਰ ਕੋਈ ਮਤਲਬ ਸਾਨੂੰ ਕੋਈ ਅਹੁਦਾ ਨਹੀਂ ਦੇ ਰਹੀ ਸਰਕਾਰ ਸਾਨੂੰ।
ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਇਆ ਜੀ?
ਸਾਨੂੰ ਹਾਂਜੀ, ਮੇਰੀ ਕੁੜੀ ਬਾਰਾਂ ਕਲਾਸਾਂ ਪੜ੍ਹੀ ਹੈ, ਘਰੇ ਮੇਰੀ ਵਿਹਲੀ ਬੈਠੀ ਆ ਕੁੜੀ ਮੇਰੀ, ਪੋਚੇ ਲਾਉਣ ਜਾਂਦੀ ਆ ਮਾਸਾਂ ਦੇ ਘਰੇ। ਮੇਰੀਆਂ ਪੜ੍ਹਾਈਆਂ ਵੀ ਮੇਰੀਆਂ ਬੱਚਿਆਂ ਦੇ ਖੂਹ ਦੇ ਵਿੱਚ ਗਈਆਂ ਹੋਈਆਂ, ਕਿਸੇ ਨੇ ਨੌਕਰੀ ਨਹੀਂ ਦਿੱਤੀ ਗੀ, ਨਾ ਕੋਈ ਸਾਡੇ ਕੋਲ ਨੌਕਰੀ ਵਾਲਾ ਕੋਈ ਬੰਦਾ ਆਇਆ।
ਮੰਨ ਕੇ ਚੱਲੋ ਉਹਨਾਂ ਨੂੰ ਖਾਤਿਆਂ 'ਚ ਆ ਜਾਣੇ ਸ਼ਾਮ ਨੂੰ, ਸਾਨੂੰ ਕਿਹਨੇ ਦੇਣੇ ਆ? ਅਸੀਂ ਤਾਂ ਕਮਾਵਾਂਗੇ ਤਾਂ ਖਾਵਾਂਗੇ। ਰਹਿੰਦੇ ਖੁੰਦੇ ਜਿਹੜੇ ਠੇਕੇਦਾਰ ਬਗਲੇ ਚਿੱਟੇ ਫਿਰਦੇ ਆ, ਸਾਨੂੰ ਇਹ ਖਾਈ ਜਾਂਦੇ ਆ। ਇਹ ਚਿੱਟੇ ਬਗਲੇ ਨਹੀਂ ਸਾਨੂੰ ਛੱਡਦੇ ਹੈਂ।
ਬਾਈ ਜੀ, ਕਿੰਨੀ ਕੁ ਮਿਹਨਤ ਜ਼ਿੰਦਗੀ 'ਚ ਕੀਤੀ ਹੈ?
ਮਿਹਨਤ ਬਹੁਤ ਕੀਤੀ ਹੈ ਜੀ, ਬਹੁਤ ਜ਼ਿਆਦਾ।
ਅੱਛਾ
ਅਸੀਂ ਨਿੱਕੇ ਨਿੱਕੇ ਹੁੰਦੇ ਜਦੋਂ ਵਾਢੀਆਂ ਵੱਢਣੀਆਂ, ਮੰਡਲੀਆਂ ਲਾਉਣੀਆਂ, ਧ- ਧੂਨੇ ਝਾੜਨੇ, ਹੱਥੀਂ ਕੰਮ ਕਰਦੇ ਰਹੇ ਹਾਂ ਜੀ। ਅਸੀਂ ਬਹੁਤ ਮਿਹਨਤ ਕੀਤੀ ਹੈ, ਪਰ ਮਿਹਨਤ ਦਾ ਸਾਨੂੰ ਕਿਸੇ ਪਾਸੋਂ ਕਿਸੇ ਸਰਕਾਰ ਨੇ ਸਾਨੂੰ ਕੋਈ ਫਾਇਦਾ ਨਹੀਂ ਸਾਨੂੰ ਦਿੱਤਾ ਗਾ ਵੀ ਇਹ ਸਰਕਾਰ ਨੇ ਅੱਜ ਤੱਕ ਵੀ ਸਾਨੂੰ ਕੋਈ ਇਹਨੇ ਫਾਇਦਾ ਦਿੱਤਾ ਹੋਵੇ ਕਿਸੇ ਸਰਕਾਰ ਨੇ ਵੀ। ਕੋਈ ਸਰਕਾਰ ਨੇ ਸਾਡੀ ਕੋਈ ਸੁਣਾਈ ਨਹੀਂ ਸੁਣੀਗੀ, ਕੋਈ ਸਾਡੀ ਗੱਲਬਾਤ ਨਹੀਂ ਸੁਣੀ।
ਅੱਛਾ, ਅੱਜ ਮਜ਼ਦੂਰ ਦਿਹਾੜਾ, ਮਜ਼ਦੂਰ ਦਿਹਾੜਾ ਤੇ ਸਾਰਿਆਂ ਨੂੰ ਛੁੱਟੀ ਆ, ਅਫਸਰ ਕਰਮਚਾਰੀ ਛੁੱਟੀ ਤੇ ਨੇ, ਤੁਸੀਂ ਛੁੱਟੀ ਕਿਉਂ ਨਹੀਂ ਕੀਤੀ?
ਅਸੀਂ ਜਨਾਬ ਛੁੱਟੀ ਕਰਾਂਗੇ ਤੇ ਅਸੀਂ ਜਵਾਕਾਂ ਨੂੰ ਕੀ ਖਵਾਵਾਂਗੇ ਛਿਲ ਜਾ ਕੇ? ਛੁੱਟੀ ਅਫਸਰਾਂ ਨੇ ਕਰ ਲਈ, ਚਲੋ ਮੰਨਦੇ ਆ ਵੀ ਤਨਖਾਹਾਂ ਲੈਂਦੇ ਆ, ਜਾਂ ਤਾਂ ਸਾਨੂੰ ਵੀ ਤਨਖਾਹ ਪਾ ਦਿੰਦੇ ਕੋਈ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਤੋਂ ਸਾਨੂੰ, ਅਸੀਂ ਵੀ ਛੁੱਟੀ ਕਰਕੇ ਵੇਖ ਲੈਂਦੇ ਅਸੀਂ ਵੀ ਚਲੋ ਵੀ ਇਹਨਾਂ ਨੂੰ ਛੁੱਟੀ ਆ, ਚੱਲ ਸਾਨੂੰ ਵੀ ਛੁੱਟੀ ਕਰਤੀ ਮਜ਼ਦੂਰਾਂ ਨੂੰ। ਸਾਨੂੰ ਤਾਂ ਕੋਈ ਛੁੱਟੀ ਨਹੀਂ, ਸਾਡੀ ਤਾਂ ਛੁੱਟੀ ਉਦੋਂ ਹੋਣੀ ਆ ਜਦੋਂ ਅੱਖਾਂ ਮੀਚ ਕੇ। ਸਾਨੂੰ ਕੋਈ ਛੁੱਟੀ ਨਹੀਂ, ਨਾ ਸਰਕਾਰੀ ਨਾ ਅਸੀਂ ਆਪਦੀ ਛੁੱਟੀ ਕਰ ਸਕਦੇ ਹਾਂ ਜੀ। ਇਹ ਤਾਂ ਅਫਸਰਾਂ ਦੀਆਂ ਛੁੱਟੀਆਂ ਜੀ ਉਹ ਕਰਦੇ ਆ, ਸਾਨੂੰ ਕਿਹੜੇ ਨੇ ਮੁਲਾਜ਼ਮਾਂ ਨੇ ਛੁੱਟੀਆਂ ਕਰਵਾਉਣੀਆਂ ਸਾਨੂੰ ਕੋਈ, ਸਾਨੂੰ ਇਹਨਾਂ ਨੇ ਡਿਪਟੀਆਂ ਨੇ ਛੁੱਟੀਆਂ ਕਰਵਾਉਣੀਆਂ ਸਾਨੂੰ। ਸਾਨੂੰ ਕਹੇ ਛੁੱਟੀ ਤੱਕ ਕੋਈ ਮਤਲਬ ਨਹੀਂਗਾ, ਸਾਨੂੰ ਤਾਂ ਆਪਦੀ ਮਜ਼ਦੂਰੀ ਤੱਕ ਮਤਲਬ। ਕੋਈ ਬੈਠੇ ਆ, ਜੇ ਕੋਈ ਆਊਗਾ ਤਾਂ ਜਾ ਵੜਾਂਗੇ, ਨਹੀਂ ਰੋਟੀਆਂ ਪਈਆਂ ਇੱਥੇ ਬਹਿ ਕੇ ਖਾ ਕੇ ਮੁੜ ਜਾਂਗੇ। ਸਾਡੇ ਕੋਲ ਤਾਂ ਬਸ ਇਹ ਆਹ ਕੁਛ ਹੀ ਆ ਜੀ ਸਾਡੇ ਕੋਲੇ ਤਾਂ। ਅਸੀਂ ਕਹਿ ਨਹੀਂ ਸਕਦੇ ਕਿ ਤੁਹਾਡੇ ਸਾਹਮਣੇ ਰੋਈ ਪਿੱਟੀ ਜਾਂਦੇ ਆ ਤਨਖਾਹ ਤਨਖਾਹ।
ਬਾਈ ਜੀ, ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਮੇਰੀ ਸਤਾਹਠ ਅਠਾਹਠ ਸਾਲ ਦੀ ਉਮਰ ਆ ਜੀ, ਠੀਕ ਹੈ। ਇੱਥੇ ਕਿਤੇ ਦਿਹਾੜੀ ਲਾਈਏ, ਸਾਨੂੰ ਮਿਹਨਤ ਨਹੀਂ ਪੂਰੀ ਮਿਲਦੀ, ਮਹਾਜਨ ਨਹੀਂ ਦਿਹਾੜੀ ਪੂਰੀ ਦਿੰਦਾ, ਠੇਕੇਦਾਰ ਨਹੀਂ ਸਾਨੂੰ ਦਿਹਾੜੀ ਪੂਰੀ ਦਿੰਦਾ, ਜ਼ਿਮੀਂਦਾਰ ਨਹੀਂ ਸਾਨੂੰ ਦਿਹਾੜੀ ਪੂਰੀ ਦਿੰਦਾ। ਸਾਡਾ ਤਾਂ ਮਰਨ ਵਾਲਾ ਹਿਸਾਬ ਹੋਇਆ ਪਿਆ, ਤਾਂ ਉਹ ਮਾਰ ਦੇਵੇ ਸਾਨੂੰ ਗੌਰਮੈਂਟ। ਹਾਂ,
ਅੱਛਾ, ਜ਼ਿੰਦਗੀ 'ਚ ਕਿੰਨੀ ਕੁ ਮਿਹਨਤ ਕੀਤੀ ਹੈ?
ਬਹੁਤ ਜ਼ਿਆਦਾ ਕੀਤੀ ਆ ਜੀ ਮਿਹਨਤ।
ਕਿੰਨੀ ਕੁ ਉਮਰ ਤੋਂ ਤੁਸੀਂ ਮਿਹਨਤ ਕਰਨ ਲੱਗੇ ਸੀ?
ਮੈਂ ਪੰਜ ਸੱਤ ਸਾਲ ਦਾ ਹੀ ਉਮਰ ਕ- ਕੰਮ ਕਰਨ ਲੱਗ ਗਿਆ ਜੀ।
ਅੱਛਾ,
ਪੰਜ ਸੱਤ ਸਾਲ ਦਾ ਹੀ ਸੀ, ਛੋਟਾ ਛੋਟਾ ਭੱਠੀ ਸਾਡੀ ਮਾਂ ਭੁੰਨਦੀ ਹੁੰਦੀ ਸੀਗੀ, ਅਸੀਂ ਘਾਹ ਘੂ ਸੁੱਕਾ ਚੁੱਕ ਕੇ ਲਿਆਉਣਾ, ਉੱਥੇ ਉਹਨੂੰ ਦਾਣੇ ਭੁੰਨ ਕੇ ਉਹਨੇ ਥੋੜ੍ਹੇ ਥੋੜ੍ਹੇ ਬਣਾ ਲੈਣੇ, ਉਸ ਅਸੀਂ ਆਟਾ ਬਣਾਉਣਾ ਉਹਦਾ। ਉਦੋਂ ਵੀ ਬੁਰਾ ਹਾਲ ਹੀ ਸੀਗਾ ਜੀ, ਬੁਰਾ ਹਾਲ ਅੱਜ ਵੀ ਉਹੀ ਹਾਲ ਸਾਡਾ ਅੱਜ। ਹਾਂ, ਜੇ ਸਾਨੂੰ ਅੱਜ ਕੋਈ ਦਿਹਾੜੀ ਚਾਰ ਛਿੱਲੜ ਮਿਲਣ, ਅਸੀਂ ਵੀ ਆਰਾਮ ਕਰੀਏ। ਜਿਵੇਂ ਅੱਜ ਆ ਦਿਹਾੜਾ ਛੁੱਟੀ ਦਾ, ਅਸੀਂ ਵੀ ਘਰੇ ਬਹਿੰਦੇ, ਪਰ ਸਾਡਾ ਨਹੀਂ ਬਹਿ ਸਕਦੇ ਸੀ। ਹਾਂ।
ਤੁਸੀਂ ਦੇਖ ਸਕਦੇ ਹੋ ਜਿੰਨਾ ਮਜ਼ਦੂਰਾਂ ਨੇ ਧਰਤੀ ਤੇ ਸਭ ਕੁਝ ਬਣਾਇਆ ਸਿਰਜਿਆ, ਆ ਜਿੰਨੀਆਂ ਬਿਲਡਿੰਗਾਂ ਨੇ ਸਾਰੀਆਂ ਇਹਨਾਂ ਮਜ਼ਦੂਰਾਂ ਦੇ ਹੱਥਾਂ ਨਾਲ ਬਣੀਆਂ ਨੇ, ਆ ਜਿੰਨੀਆਂ ਸੜਕਾਂ ਨੇ ਸਾਰੀਆਂ ਇਹਨਾਂ ਮਜ਼ਦੂਰਾਂ ਦੇ ਹੱਥਾਂ ਨਾਲ ਬਣੀਆਂ ਨੇ, ਜਿੰਨੇ ਹਸਪਤਾਲ ਨੇ ਵੱਡੇ ਸਭ ਮਜ਼ਦੂਰਾਂ ਨੇ ਬਣਾਏ ਨੇ, ਪਰ ਉੱਥੇ ਆਪਣਾ ਇਲਾਜ ਨਹੀਂ ਕਰਵਾ ਸਕਦੇ। ਜਿੰਨੀਆਂ ਵੱਡੀਆਂ ਯੂਨੀਵਰਸਿਟੀਆਂ ਕਾਲਜ ਨੇ ਉਹ ਸਾਰੇ ਇਹਨਾਂ ਦੇ ਹੱਥਾਂ ਨਾਲ ਬਣੇ ਨੇ, ਪਰ ਉੱਥੇ ਇਹ ਆਪਣਾ ਇਲਾਜ ਨਹੀਂ ਕਰਵਾ ਸਕਦੇ। ਦੇਖੋ, ਮੈਂ ਬਾਰ-ਬਾਰ ਕਹੂੰਗਾ ਕਿ ਜ਼ਿੰਦਗੀ ਮਜ਼ਦੂਰਾਂ ਦੀ ਇੱਥੇ ਪਸ਼ੂਆਂ ਤੋਂ ਵੀ ਮਾੜੀ। ਆਪਾਂ ਗੱਲ ਕਰਦੇ ਹਾਂ ਬਾਈ ਜੀ, ਕਿੱਦਾਂ ਦੀ ਜ਼ਿੰਦਗੀ ਹੈ?
ਜ਼ਿੰਦਗੀ ਨਰਕ ਹੀ ਆ ਬਾਈ, ਸਿਰੇ ਦਾ ਨਰਕ ਬਣਿਆ ਹੋਇਆ ਆ।
ਅੱਛਾ,
ਹੁਣ ਤੜਕੇ ਆ ਗਏ ਆ, ਰੋਟੀਆਂ ਬਣਾ ਕੇ ਆ ਬੈਠੇ ਆ ਹੁਣ ਇੱਥੇ, ਇਹ ਨਹੀਂ ਪਤਾ ਲੱਗੂਗੀ ਜਾਂ ਨਾ ਲੱਗੇ, ਮੁਸ਼ਕਲ ਆ ਜੀ।
ਦਿਹਾੜੀ।
ਹੁਣ ਹੁਣ ਤੁਸੀਂ ਆਪ ਹੀ ਦੇਖ ਲਓ ਟਾਈਮ ਕੀ ਹੋ ਗਿਆ, ਦਸ ਗਿਆਰਾਂ ਵੱਜ ਗਏ ਹੁਣ, ਤੇ ਹੁਣ ਤਾਂ ਮੁਸ਼ਕਲ ਹੀ ਆ, ਭੁੱਖੇ ਮਰਨਾ।
ਹੁਣ ਭਾਲਣਗੇ ਤਾਂ ਤਿੰਨ ਸੌ ਦੇ ਭਾਲਣਗੇ, ਜਿਹਨੇ ਲਿਜਾਣਾ ਤਿੰਨ ਸੌ ਦਾ ਆਖੂਗਾ ਤਿੰਨ ਸੌ ਲੈ ਲਓ।
ਬਾਈ ਜੀ, ਇਹ ਤੁਹਾਡੇ ਝੋਲੇ 'ਚ ਕੀ ਹੈ?
ਪ੍ਰਸਾਦੇ ਰੋਟੀਆਂ ਜੀ।
ਹੈ?
ਰੋਟੀਆਂ।
ਰੋਜ਼ ਦਿਹਾੜੀ ਲੱਗ ਜਾਂਦੀ ਹੈ?
ਨਹੀਂ ਲੱਗਦੀ।
ਨਹੀਂ ਲੱਗਦੀ?
ਨਹੀਂ ਲੱਗਦੀ।
ਪੰਜੀ ਦਿਨ ਲੱਗਦੀ ਕਿਤੇ ਦਿਹਾੜੀ, ਕਿਤੇ ਪੰਜੀ ਸੱਤੀ ਦਿਨ ਲੱਗਦੀ ਹੈ ਦਿਹਾੜੀ, ਤੇ ਭੁੱਖੇ ਤੇ ਬਹਿ ਕੇ ਬਾਰਾਂ ਵਜੇ ਤੱਕ ਘਰੇ ਮੁੜ ਜਾਂਦੇ ਆ। ਇੱਥੇ ਕੋਈ ਸਾਨੂੰ ਕੋਈ ਨਹੀਂ ਬਾਤ ਪੁੱਛਦਾ, ਵੋਟਾਂ ਲੈ ਲੈਂਦੇ ਆ, ਵੋਟਾਂ ਲੈ ਕੇ ਤੂੰ ਕੌਣ ਤੇ ਮੈਂ ਕੌਣ।